Patiala ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਵੱਡੀ ਮਹਾ ਰੈਲੀ ਕੀਤੀ ਗਈ ਹੈ ਤੇ ਉੱਥੇ ਵਿਰੋਧੀ ਧਿਰਾਂ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਨੇ। ਮਹਾਰਾਣੀ ਪ੍ਰਨੀਤ ਕੌਰ ਦੇ ਕਾਂਗਰਸ ਦੇ ਉਮੀਦਵਾਰ ਧਰਮਵੀਰ ਗਾਂਧੀ ਦੇ ਵੱਲੋਂ ਸਿੱਧੇ ਨਿਸ਼ਾਨੇ ਸਾਧੇ ਗਏ ਨੇ। ਧਰਮਵੀਰ ਗਾਂਧੀ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਨਰਿੰਦਰ ਮੋਦੀ ਦੇ ਲਈ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਹੈ। ਇਸ ਦੇ ਨਾਲ ਹੀ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਨਰਿੰਦਰ ਮੋਦੀ ਦੇ ਵੱਲੋਂ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਤੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਲੈਣ ਕੀ ਆ ਰਹੇ ਨੇ। ਇੱਕ ਪਾਸੇ ਉਹਨਾਂ ਦੇ ਵੱਲੋਂ ਪੰਜਾਬੀਆਂ ਦੇ ਉੱਤੇ ਅਤਿਆਚਾਰ ਕੀਤਾ ਜਾਂਦਾ ਹੈ ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਵੋਟਾਂ ਮੰਗਣ ਲਈ ਆ ਰਹੇ ਨੇ।
ਨਹੀਂ, ਕੋਈ ਫਰਕ ਨਹੀਂ, ਲੋਕੀ ਆਪਣਾ ਮਨ ਬਣਾ ਚੁੱਕਿਆ। ਮੋਦੀ ਦਾ ਪੰਜਾਬ 'ਚ ਵੈਸੇ ਕੋਈ ਥਾਂ ਨਹੀਂ ਹੈ, ਮੋਦੀ ਨੂੰ ਆਉਣਾ ਨਹੀਂ ਚਾਹੀਦਾ ਔਰ ਪੰਜਾਬ ਦਾ ਦੁਸ਼ਮਣ ਹੈਗਾ, ਪੰਜਾਬ ਨਾਲ ਦੁਸ਼ਮਣੀ ਪਾਲੀ ਹੈ। ਸੱਤ ਸੌ ਕਿਸਾਨ ਸ਼ਹੀਦ ਕੀਤਾ ਹੈਗਾ, ਪੰਜਾਬ ਨਾਲ ਉਹਨੇ ਹਮੇਸ਼ਾ ਧੋਖਾ ਕੀਤਾ ਹੈਗਾ, ਪੰਜਾਬ 'ਚ ਕੋਈ ਹੱਕ ਨਹੀਂ ਬਣਦਾ ਆਉਣ ਦਾ ਹੈਗਾ। ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ, ਲੋਕਾਂ 'ਚ ਬੜਾ ਉਤਸ਼ਾਹ ਹੈਗਾ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦਾ ਤੇ ਮੋਦੀ ਨੂੰ ਸੱਤਾ ਤੋਂ ਲਾਂਭੇ ਕਰਨ ਦਾ। ਹਰ ਪਿੰਡ 'ਚ ਵੱਡੇ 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 ਇਕੱਠ ਹੋਏ ਨੇ। ਕਾਕਾ ਰਣਦੀਪ ਸਿੰਘ ਜੀ, ਸਾਧੂ ਸਿੰਘ ਧਰਮਸੋਤ ਜੀ, ਜੋ ਇਸ ਇਲਾਕੇ ਦੇ ਜਾਣੇ ਪਛਾਣੇ ਲੀਡਰ ਨੇ, ਨੇਤਾ ਨੇ, ਤੇ ਉਹਨਾਂ ਦੇ ਸਹਿਯੋਗ ਨਾਲ ਅੱਜ ਹਰਵਿੰਦਰ ਸਿੰਘ ਖਰੌਰਾ ਹੋਣੀ ਨਾਲ ਰਹੇ ਸਾਡੇ ਆਖਰੀ ਪ੍ਰੋਗਰਾਮ ਤੱਕ, ਤੇ ਤਿੰਨੇ ਲੀਡਰ ਇਸ ਇਲਾਕੇ ਦੇ ਅੱਜ ਬੜੇ ਜ਼ੋਰ ਜੋਸ਼ੋ ਖਰੋਸ਼ ਨਾਲ ਬੜੇ ਵੱਡੇ ਪੱਧਰ ਦੇ ਅੱਜ ਚੱਲੇ ਹੋਏ ਨੇ ਤੇ ਅਸੀਂ ਹਰ ਪਿੰਡ 'ਚ ਅਸੀਂ ਬਹੁਤ ਵੱਡੇ ਵੱਡੇ ਇਕੱਠ ਦੇਖਣ ਨੂੰ ਮਿਲੇ ਹੈਗੇ ਆ। ਹਰ ਵਰਗ ਵਿੱਚ ਬਹੁਤ ਉਤਸ਼ਾਹ ਹੈਗਾ, ਬਹੁਤ ਸ਼ੌਕ ਨਾਲ।
ਮੋਦੀ ਦੀ ਮੋਦੀ ਦੀ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਪ੍ਰਨੀਤ ਕੌਰ ਦੇ ਹੱਕ ਵਿੱਚ ਰੈਲੀ ਕਰ ਰਹੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਰੈਲੀ ਚੋਂ ਗਾਇਬ ਨੇ, ਕਹਿੰਦੇ ਫੂਡ ਪੁਆਇਜ਼ਨਿੰਗ ਹੋ ਗਈ।
ਨਹੀਂ, ਪਤਾ ਨਹੀਂ ਕੀ ਗੱਲ ਹੈਗੀ, ਬਾਕੀ ਹਰ ਇੱਕ ਹਰ ਇੱਕ ਨੂੰ ਆਪਣੀ ਰੈਲੀ ਕਰਨ ਦਾ ਹੱਕ ਹੈਗਾ। ਜੇ ਮੋਦੀ ਲੋਕਾਂ ਦੇ ਹੱਕ 'ਚ, ਅਸੀਂ ਕਿਸੇ ਹੱਕ ਨਹੀਂ ਕੁਚਲਦੇ। ਉਹਨੂੰ ਹੱਕ ਹੈ ਆਪਣੇ ਹੱਕ 'ਚ ਰੈਲੀ ਕਰਨਾ, ਆਪਣੀ ਵਿਚਾਰਧਾਰਾ ਲੋਕਾਂ ਲੈ ਕੇ ਜਾਣਾ, ਸਾਨੂੰ ਆਪਣਾ ਹੱਕ ਹੈਗਾ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਮੈਂ ਦਾਅਵਾ ਕਰ ਰਿਹਾ ਕਿ ਇੰਡੀਆ ਗੱਠਜੋੜ ਹਜੇ ਸੱਤ ਜਨਮਾਂ ਤੱਕ ਨਹੀਂ ਆਉਂਦਾ,
ਜਨਮ ਨਹੀਂ ਆਪਣਾ ਹੋਇਆ।
ਚਲੋ, ਜੋ ਮਰਜ਼ੀ ਦਾਅਵਾ ਕਰੀ ਜਾਵੇ, ਜੇ ਤਾਂ ਮਸ਼ੀਨਾਂ ਹੇਰਾਫੇਰੀ ਕੀਤੀ ਫਿਰ ਤਾਂ ਕੋਈ ਬਣ ਜਾਊਗਾ ਨਹੀਂ।
ਹਰਿਆਣੇ ਸਟੇਟਮੈਂਟ ਦਿੱਤੀ ਉਹਨਾਂ ਨੇ।
ਸਾਰੇ ਦੁਨੀਆ ਦੇ ਜਿਹੜੇ ਪੋਲਸਟਰ ਹੈਗੇ ਆ, ਉਹ ਕਹਿ ਰਹੇ ਕਿ ਮੋਦੀ ਜਾ ਰਿਹਾ, ਮੋਦੀ ਦਫਾ ਹੋ ਰਿਹਾ ਹੈਗਾ ਚਾਰ ਤਰੀਕ ਨੂੰ।
ਆਲ ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ ਪੂਰੇ
ਬਹੁਤ ਵਧੀਆ, ਪੂਰੇ ਦੇਸ਼ ਦਾ ਰਿਸਪੌਂਸ ਬੜਾ ਵਧੀਆ ਜੀ। ਬੰਬਈ ਲੂਜ਼ ਕਰ ਰਹੇ ਬੁਰੀ ਤਰ੍ਹਾਂ ਨਾਲ, ਕਰਨਾਟਕਾ ਲੂਜ਼ ਕਰ ਰਹੇ ਬੁਰੀ ਤਰ੍ਹਾਂ, ਬੰਗਾਲ ਲੂਜ਼ ਕਰ ਰਹੇ ਨੇ, ਯੂਪੀ ਲੂਜ਼ ਕਰ ਰਹੇ ਨੇ ਬੁਰੀ ਤਰ੍ਹਾਂ ਨਾਲ। ਜਿਹੜੇ ਬਾਹਠ ਸੀਟਾਂ ਸੀ ਨਾ, ਉਹ ਪੰਜਾਹ ਤੋਂ ਥੱਲੇ ਆ ਰਹੀਆਂ। ਇਹ ਤੋਂ ਵੱਡੀ ਹੋਰ ਕੀ ਸਬੂਤ ਹੋ ਸਕਦਾ?
ਅ, ਤੁਹਾਡੇ ਪਿੰਡ ਇੰਨਾ ਇਕੱਠ ਹੋਇਆ?
ਮੈਂ ਦੇਖੋ, ਸਵੇਰ ਤੋਂ ਹੀ ਅਸੀਂ ਲੱਗੇ ਪਏ ਹਾਂ। ਸਵੇਰ ਦੇ ਹੀ ਡਾਕਟਰ ਗਾਂਧੀ ਵੀ ਨਾਲ ਨੇ ਸਾਡੇ, ਇਹ ਉਮੀਦਵਾਰ ਨੇ ਸਾਡੇ, ਕਾਕਾ ਰਣਦੀਪ ਸਿੰਘ ਜੀ ਵੀ, ਸਾਬਕਾ ਮੰਤਰੀ ਸਰਦਾਰ ਸਾਧੂ ਸਿੰਘ ਜੀ ਅਤੇ ਸਾਰੀ ਜਿਹੜੀ ਕਾਂਗਰਸ ਨਾਭਾ ਹਲਕੇ ਦੀ ਲੀਡਰਸ਼ਿਪ ਆ, ਉਹ ਸਾਰੀ ਸਵੇਰ ਤੋਂ ਚੱਲੀ ਆ। ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ, ਬਹੁਤ ਹੀ ਜ਼ਿਆਦਾ, ਜਿੰਨਾ ਆਪਾਂ ਕਹਿ ਦਈਏ ਉਨਾ।
ਮੋਦੀ ਦੀ ਰੈਲੀ ਹੋ ਰਹੀ, ਉਹਦੇ ਨਾਲ ਕੋਈ ਫਰਕ ਪਏਗਾ?
ਨਹੀਂ ਨਹੀਂ, ਮੋਦੀ ਦੀ ਰੈਲੀ ਨਾਲ ਕੋਈ ਪੰਜਾਬ ਦੇ ਤਾਂ ਕੋਈ ਫਰਕ ਪੈਣਾ ਹੀ ਨਹੀਂ। ਮੈਂ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ, ਮੋਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਇੰਨੀਆਂ ਜ਼ਿਆਦਤੀਆਂ ਕੀਤੀਆਂ ਨੇ, ਇੰਨੇ ਕਿਸਾਨ, ਸਾਡਾ ਸੱਤ ਅੱਠ ਸੌ ਕਿਸਾਨ ਉੱਥੇ ਮਰ ਗਿਆ। ਸਾਡਾ ਪੰਜਾਬ ਦੇ ਲੋਕ ਮੋਦੀ ਸਰਕਾਰ ਨੂੰ, ਬੀਜੇਪੀ ਨੂੰ ਨਫ਼ਰਤ ਕਰਦੇ ਨੇ, ਜਿਨ੍ਹਾਂ ਨੇ ਇੰਨਾ ਘਾਣ ਕੀਤਾ। ਹੁਣ ਬੱਚਿਆਂ ਦੇ ਉੱਤੇ ਗੋਲੀਆਂ ਚਲਾਈਆਂ, ਕਿਸੇ ਦੀ ਅੱਖ ਕੱਢਤੀ, ਸ਼ੁਭ ਕਰਮ ਦੇ ਲੱਗੀਆਂ। ਉਹ ਗੋਲੀਆਂ ਵੀ ਜਿਹੜੀਆਂ ਬਾਰਾਂ ਬੋਰ ਦੀਆਂ ਚੱਲੀਆਂ ਹੋਈਆਂ ਸੀ, ਨਾ ਕਿ ਸਰਕਾਰੀ ਵੈਪਨ। ਸਾਡੇ ਪੰਜਾਬ ਦੇ ਵਿੱਚ ਆਪਣੇ ਇੱਥੇ ਬਿਲਕੁਲ ਕੋਈ ਬੀਜੇਪੀ ਦੀ ਗੱਲ ਨਹੀਂ।
ਬਹੁਤ ਵਧੀਆ, ਬਹੁਤ ਵਧੀਆ, ਗੁੱਡ ਗੁੱਡ ਫੀਲ ਕਰ ਰਹੇ ਆ।
ਮੋਦੀ ਮੋਦੀ ਸਾਹਿਬ ਆਏ ਨੇ, ਉਹਤੇ ਕੋਈ ਫਰਕ ਪਏਗਾ?
ਹਾਂਜੀ, ਕੋਈ ਫਰਕ ਨਹੀਂ ਪੈਣਾ ਮੋਦੀ ਦਾ।
ਮੋਦੀ ਮੋਦੀ
ਫਿਰ ਕਿਸਾਨ ਦਾ ਇੰਨੇ ਸ਼ਹੀਦ ਹੋ ਗਏ, ਇੱਕ ਮੰਗ ਨਹੀਂ ਮੰਨੀ ਮੋਦੀ ਨੇ। ਮੋਦੀ ਦਾ ਇੱਥੇ ਕੋਈ ਮਤਲਬ ਨਹੀਂ ਪੰਜਾਬ 'ਚ।
ਮੋਦੀ ਸਾਹਿਬ ਆਪਣਾ ਪਾਰਟੀ ਦਾ ਪ੍ਰਚਾਰ ਕਰਨ ਆ ਰਹੇ, ਲੇਕਿਨ ਪੰਜਾਬ ਦੇ ਜੋ ਲੋਕ ਜਾਣਦੇ ਹਨਗੇ, ਜੋ ਤਸ਼ੱਦਦ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨਾਲ ਕੀਤੀ ਹੈ, ਉਹਦਾ ਅੰਜਾਮ ਕਿਸਾਨ ਪਹਿਲੀ ਤਰੀਕ ਨੂੰ ਜ਼ਰੂਰ ਦੇਣਗੇ।
ਕਿਸਾਨ ਵੀ ਲਗਾਤਾਰ ਮੋਰਚਾ ਲਾਈ ਬੈਠੇ ਨੇ, ਕਹਿੰਦੇ ਵੀ ਅਸੀਂ ਸਵਾਲ ਕਰਨੇ ਨੇ, ਪਰ ਪੁਲਿਸ ਜਾਣ ਨਹੀਂ ਦੇ ਰਹੀ ਹੈਗੀ ਅੱਗੇ।
ਨਹੀਂ ਦੇਖੋ, ਉਹ ਪੁਲਿਸ ਦਾ ਅਧਿਕਾਰ ਹੈ ਕਿਉਂਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਜਿੱਥੇ ਤੱਕ ਸਵਾਲ ਹੈਗਾ, ਤੁਸੀਂ ਮੈਨੂੰ ਇਹ ਜਵਾਬ ਪੁੱਛਿਆ ਕਿ ਮੋਦੀ ਸਾਹਿਬ ਆ ਰਹੇ ਹੈ, ਇਸ ਤੋਂ ਤੁਹਾਨੂੰ ਨਹੀਂ ਜ਼ਾਹਿਰ ਹੁੰਦਾ ਕਿ ਪਰਨੀਤ ਕੌਰ ਆਪ ਕਮਜ਼ੋਰ ਹੋਈ ਹੋਈ ਹੈ ਤਾਂ ਬੁਲਾ ਰਹੀ ਹੈ?
ਕੀ ਲੱਗਦਾ ਵੀ ਜਿਹੜਾ ਹੈਗਾ ਨਹੀਂ, ਹਰ ਇੱਕ ਰੈਲੀ 'ਚ ਕੈਪਟਨ ਨਾਲ ਹੁੰਦੇ ਨੇ, ਅੱਜ ਕੈਪਟਨ ਰੈਲੀ 'ਚੋਂ ਗਾਇਬ ਨੇ, ਇਹਦੇ ਨਾਲ ਕੀ ਕੀ ਮੰਨ?
ਹਾਂ, ਇਹ ਜਵਾਬ ਮੈਂ ਤਾਂ ਉਹਨਾਂ ਦਾ ਘਰ ਵਾਲਾ ਹੈ ਨਹੀਂ, ਕੈਪਟਨ ਅਮਰਿੰਦਰ ਸਿੰਘ ਦੇ ਸਕਦਾ।